ਮਾਨਸਾ ਪੁਲਿਸ ਨਸ਼ਿਆਂ ਖਿਲਾਫ ਲਗਾਤਾਰ ਸਖਤੀ ਵਰਤ ਰਹੀ ਹੈ। ਨਸ਼ਾ ਵੇਚਣ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸੇ ਕੜੀ ਨੂੰ ਅੱਗੇ ਤੋਰਦਿਆਂ ਅੱਜ ਪੰਜਾਬ ਹਰਿਆਣਾ ਦੇ ਬੈਰੀਅਲ ਬਾਹਮਣਾ ਵਾਲੀ ਤੇ ਐਸਪੀ ਮਨਮੋਹਨ ਸਿੰਘ ਔਲਖ ਦੀ ਅਗਵਾਈ ਹੇਠ ਨਾਕਾ ਲਗਾਇਆ ਗਿਆ, ਜਿੱਥੇ ਹਰ ਆਉਣ ਜਾਣ ਵਾਲੇ ਵਾਹਨ ਨੂੰ ਬਰੀਕੀ ਨਾਲ ਚੈਕਿੰਗ ਕੀਤਾ ਗਿਆ। ਐਸਪੀ ਮਨਮੋਹਨ ਸਿੰਘ ਨੇ ਕਿਹਾ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ ਅਤੇ ਮਾਨਸਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾ ਕੇ ਹੀ ਰਹਾਂਗੇ। ਇਸ ਮੌਕੇ ਉਹਨਾਂ ਦੇ ਨਾਲ ਡੀਐਸਪੀ ਪ੍ਰਿਤਪਾਲ ਸਿੰਘ ਅਤੇ ਥਾਣਾ ਬੋਹਾ ਦੇ ਐਸਐਚਓ ਜਗਦੇਵ ਸਿੰਘ ਵੀ ਮੌਜੂਦ ਸਨ।
ਇਹ ਅੱਜ ਯੁੱਧ ਨਸ਼ਿਆਂ ਦੇ ਤਹਿਤ ਜਿਹੜਾ ਪੰਜਾਬ ਸਰਕਾਰ ਦਾ ਸਾਡਾ ਮੁਹਿੰਮ ਚੱਲ ਰਹੀ ਹੈ, ਇੱਕ ਆਪਰੇਸ਼ਨ, ਉਹਦੇ ਤਹਿਤ ਅੱਜ ਜਿਹੜਾ ਅਸੀਂ ਇੰਟਰਸਟੇਟ, ਜਿਸ ਤਰ੍ਹਾਂ ਸਾਡੇ ਨਾਲ ਜਿਹੜਾ ਸਾਡੇ ਮਾਨਸਾ ਜ਼ਿਲ੍ਹੇ ਦੇ ਨਾਲ ਹਰਿਆਣਾ ਲੱਗਦਾ, ਅਸੀਂ ਜਿਹੜਾ ਅੱਜ ਸਾਰੇ ਇੰਟਰਸਟੇਟ ਜਿਹੜੇ ਆ ਨਾਕੇ ਜਿਹੜੇ ਆ ਸਟਰੋਂਗ ਲਾ ਕੇ ਔਰ ਅਸੀਂ ਜਿਹੜੀ ਸਾਰੀ ਚੈਕਿੰਗ ਜਿਹੜੀ ਮੁਸਤੈਦੀ ਨਾਲ ਕਰ ਰਹੇ ਹਾਂ। ਔਰ ਜਿਹੜਾ ਇਹ ਨਸ਼ੇ ਵਾਲਾ ਜਿਹੜਾ ਮੇਨ ਹੈ, ਉਸੇ ਚੀਜ਼ ਦਾ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਇੱਥੇ ਮਤਲਬ ਚਿੜੀ ਨਾ ਫੜਕੇ ਔਰ ਇਸ ਚੀਜ਼ ਤੇ ਪੂਰਾ ਕਾਬੂ ਪਾਇਆ ਜਾਵੇ। ਆਹ ਦੇਖੋ, ਕੰਟਰੋਲ ਸਾਡੇ ਹੈਗਾ ਔਰ ਜੋ ਜੇ ਮਾੜਾ ਮੋਟਾ ਵੀ ਹੈਗਾ, ਬਟ ਅਸੀਂ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੇ। ਅਸੀਂ ਸਾਰੇ ਜਿਸ ਤਰ੍ਹਾਂ ਅੱਜ ਸਾਡੀ ਮੁਹਿੰਮ ਆ ਪੂਰਾ, ਅਸੀਂ ਇੰਟਰਸਟੇਟ ਬਾਰਡਰ ਦੇ ਉੱਪਰ ਪੂਰੇ ਜਿਹੜੇ ਅਸੀਂ ਨਾਕੇ ਮੁਸਤੈਦੀ ਨਾਲ ਕਰਕੇ ਔਰ ਕੋਈ ਚਾਂਸ ਰਿਕਵਰੀ ਜਾਂ ਕੋਈ ਸਾਡੀ ਕੋਈ ਇੰਟੈਲੀਜੈਂਸ ਇਨਪੁਟ ਵੀ ਹੋ ਸਕਦੀ ਹੈ, ਜਿਹਦੇ ਤਹਿਤ ਜੇ ਕੁਝ ਵੀ ਹੋਇਆ ਤੇ ਅਸੀਂ ਤੁਹਾਨੂੰ ਇਨਫੋਰਮ ਕਰਾਂਗੇ।